ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ kabaddi ਜਗਤ ਨੂੰ ਮੁੜ ਤੋਂ ਵੱਡਾ ਘਾਟਾ ਪਿਆ ਹੈ। ਤਾਂ ਅੰਤਰਰਾਸ਼ਟਰੀ kabaddi ਖਿਡਾਰੀ ਨਿਰਭੈ ਹਠੂਰ ਦਾ ਦੇਹਾਂਤ ਹੋ ਗਿਆ ਹੈ। ਤਾਂ ਇਸ ਖਬਰ ਤੋਂ ਬਾਅਦ kabaddi ਜਗਤ ਦੇ ਵਿੱਚ ਸੋਗ ਦੀ ਲਹਿਰ ਆ ਜਿਹੜੀ ਉਹ ਪਾਈ ਜਾ ਰਹੀ ਹੈ। ਤਾਂ ਕਈ ਵਾਰ ਵਿਦੇਸ਼ਾਂ ਵਿੱਚ ਵੀ ਨਿਰਭੈ ਹਠੂਰ ਖੇਡ ਕੇ ਆਇਆ ਸੀ। ਜਗਰਾਉਂ ਦੇ ਪਿੰਡ ਹਠੂਰ ਦੇ ਰਹਿਣ ਵਾਲੇ ਇਸ ਖਿਡਾਰੀ ਨੇ ਆਪਣੇ ਭਰਾਵਾਂ ਨਾਲ ਮਿਲ ਕੇ kabaddi ਦੇ ਵਿੱਚ ਵੱਡੇ ਜੌਹਰ ਦਿਖਾਏ ਸਨ, ਲੇਕਿਨ ਹੁਣ ਇਹ ਸਿਤਾਰਾ ਜਿਹੜਾ ਉਹ ਸਦਾ ਦੇ ਲਈ ਢਲ ਗਿਆ ਏ। ਜਗਰਾਉਂ ਨੇੜਲੇ ਪਿੰਡ ਹਠੂਰ ਦੇ ਰਹਿਣ ਵਾਲੇ ਅੰਤਰਰਾਸ਼ਟਰੀ kabaddi ਖਿਡਾਰੀ ਨਿਰਭੈ ਹਠੂਰ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਨਿਰਭੈ ਹਠੂਰ ਅੰਤਰਰਾਸ਼ਟਰੀ kabaddi ਖਿਡਾਰੀ ਏਕਮ ਹਠੂਰ ਅਤੇ ਨਾਨਕ ਹਠੂਰ ਦਾ ਭਰਾ ਸੀ। ਤਾਂ ਤਿੰਨੇ ਭਰਾ ਬਹੁਤ ਵੱਡੇ ਖਿਡਾਰੀ ਹਨ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਭਰਾਵਾਂ ਦਾ ਬਹੁਤ ਵੱਡਾ ਨਾਮ ਹੈ। ਤਾਂ ਨਿਰਭੈ ਦੇ ਜਾਣ ਨਾਲ kabaddi ਜਗਤ ਅਤੇ ਪਿੰਡ ਹਠੂਰ ਨੂੰ ਵੱਡਾ ਘਾਟਾ ਪਿਆ ਏ। ਤਾਂ ਮਹਾਰਾਜ ਕੱਪ ਤੋਂ ਪਹਿਲੀ ਵਾਰ ਨੈਨੋ ਕਾਰਾਂ ਨਿਰਭੈ ਅਤੇ ਏਕਮ ਦੇ ਵੱਲੋਂ ਜਿੱਤੀਆਂ ਗਈਆਂ ਸਨ। ਬਹੁਤ ਸਾਰੇ ਮੋਟਰਸਾਈਕਲ ਨੇ ਜਿਹੜੇ ਉਹਨਾਂ ਵੱਲੋਂ ਜਿੱਤੇ ਗਏ ਸਨ, ਲੇਕਿਨ ਹਾਲਾਤ ਫਿਰ ਕੁਝ ਅਜਿਹੇ ਬਣਦੇ ਨੇ ਕਿ ਮਜਬੂਰੀਆਂ ਦੇ ਵੱਸ ਸਭ ਕੁਝ ਇਹਨਾਂ ਨੂੰ ਵੇਚਣਾ ਪੈ ਜਾਂਦਾ ਹੈ। ਤਾਂ ਨਿਰਭੈ ਹਠੂਰ ਆ ਜਿਹੜਾ ਉਹ ਮਾੜੇ ਦਿਨਾਂ ਵਿੱਚੋਂ ਲੰਘ ਰਿਹਾ ਸੀ। ਤਾਂ ਪਿਛਲੇ ਦਿਨੀ ਕੁਝ ਟੀਵੀ ਚੈਨਲਾਂ ਦੇ ਵੱਲੋਂ ਨਿਰਭੈ ਹਠੂਰ ਦੀਆਂ ਇੰਟਰਵਿਊਆਂ ਵੀ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਨਿਰਭੈ ਹਠੂਰ ਆ ਜਿਹੜਾ ਉਹ ਗਰੀਬੀ ਦੇ ਦੌਰ ਵਿੱਚੋਂ ਲੰਘ ਰਿਹਾ ਸੀ। ਤਾਂ ਅਜਿਹੇ ਵਿੱਚ ਮਾੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਨਿਰਭੈ ਹਠੂਰ ਦਾ ਦੇਹਾਂਤ ਆ ਜਿਹੜਾ ਉਹ ਹੋ ਗਿਆ ਏ। ਅਜੇ ਕੁਝ ਦਿਨ ਪਹਿਲਾਂ kabaddi ਜਾਫੀ ਪੰਮਾ ਸੋਹਾਣਾ ਦੀ ਮੋਹਾਲੀ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਤਾਂ ਅਜੇ ਪੰਮਾ ਸੋਹਾਣਾ ਦੇ ਜਾਣ ਦਾ ਦੁੱਖ ਨਹੀਂ ਸੀ ਭੁੱਲਿਆ ਕਿ ਇੱਕ ਹੋਰ ਵੱਡਾ ਜ਼ਖਮ ਆ ਜਿਹੜਾ ਉਹ kabaddi ਜਗਤ ਨੂੰ ਲੱਗਿਆ ਏ। ਅੰਤਰਰਾਸ਼ਟਰੀ kabaddi ਖਿਡਾਰੀ ਨਿਰਭੈ ਹਠੂਰ ਦਾ ਦੇਹਾਂਤ ਆ ਜਿਹੜਾ ਉਹ ਹੋ ਗਿਆ ਏ। ਹਾਲਾਂਕਿ ਉਹਨਾਂ ਦੇ ਦੇਹਾਂਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਤਾਂ ਵੱਖੋ ਵੱਖ kabaddi ਖਿਡਾਰੀਆਂ ਦੇ ਵੱਲੋਂ ਨਿਰਭੈ ਹਠੂਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਨਾਲ ਹੀ ਉਸ ਦੀ ਗੇਮ ਨੂੰ ਯਾਦ ਕੀਤਾ ਜਾ ਰਿਹਾ ਹੈ ਕਿ ਕਿਸ ਪ੍ਰਕਾਰ ਉਹ ਗਰਾਊਂਡ ਦੇ ਵਿੱਚ ਆਪਣੀ ਗੇਮ ਦੇ ਜੌਹਰ ਦਿਖਾਉਂਦਾ ਸੀ, ਲੇਕਿਨ ਹੁਣ ਉਹ ਸਦਾ ਲਈ ਖਾਮੋਸ਼ ਹੋ ਗਿਆ ਹੈ। ਤਾਂ ਗਰਾਊਂਡਾਂ ਦੇ ਵਿੱਚ ਮੁੜ ਤੋਂ ਉਸ ਨੂੰ ਹੁਣ ਕਦੇ ਨਹੀਂ ਦੇਖਿਆ ਜਾ ਸਕੇਗਾ। ਤਾਂ ਗਰੀਬੀ ਦੇ ਦਿਨ ਉਹ ਇਸ ਵਕਤ ਕੱਟ ਰਿਹਾ ਸੀ। ਹਾਲਾਂਕਿ ਇੱਕ ਵੇਲਾ ਸੀ ਜਦੋਂ ਇਹਨਾਂ ਦੀ ਪੂਰੀ ਚੜ੍ਹਾਈ ਸੀ, ਪੂਰਾ ਨਾਮ ਬੋਲਦਾ ਸੀ, ਪੂਰੀ ਤੂਤੀ ਬੋਲਦੀ ਸੀ, ਲੇਕਿਨ ਅਚਾਨਕ ਹਾਲਾਤ ਨੇ ਜਿਹੜੇ ਉਹ ਬਦਲ ਜਾਂਦੇ ਨੇ, ਘਰ ਦੇ ਵਿੱਚ ਮਜਬੂਰੀਆਂ ਆ ਜਾਂਦੀਆਂ ਨੇ ਅਤੇ ਗਰੀਬੀ ਆ ਜਿਹੜੀ ਉਹ ਆਪਣੇ ਪੈਰ ਪਸਾਰ ਲੈਂਦੀ ਆ। ਤਾਂ ਅਜਿਹੇ ਵਿੱਚ ਨਿਰਭੈ ਹਠੂਰ ਦੇ ਦੇਹਾਂਤ ਦੀ ਮਾੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ।